ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਸਾਰਿਆਂ ਤੋਂ ਪਹਿਲਾਂ ਜੀ ਸਾਰੀ ਆਪਣੀ YouTube family ਨੂੰ ਹੈਪੀ ਨਿਊ ਇਅਰ। ਜਿਹੜਾ ਇਹ ਸਾਲ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਵੇ ਹਨਾ, ਜੋ ਕਿਸੇ ਦੀਆਂ ਇੱਛਾ ਉਮੀਦਾਂ ਜਿਹੜੀਆਂ ਆਪਣੀਆਂ ਰਹਿੰਦੀਆਂ ਪਰਮਾਤਮਾ ਪੂਰੀਆਂ ਕਰੇ ਹਨਾ, ਬਿਮਾਰੀਆਂ ਸ਼ਮਾਰੀਆਂ ਤੋਂ ਵਾਹਿਗੁਰੂ ਦੂਰ ਰੱਖੇ। ਤੇ ਸਾਰੀ ਆਪਣੀ YouTube family ਨੂੰ ਇੱਕ ਵਾਰੀ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਆਪਾਂ ਹੁਣ ਤਾਂ ਥੋੜ੍ਹਾ ਜਿਹਾ ਲੇਟ ਹੀ ਗਏ, ਗੁਰਦੁਆਰਾ ਸਾਹਿਬ ਚੱਲੇ ਸੀਗੇ ਮੱਥਾ ਟੇਕਣ, ਤੇ ਕੋਸ਼ਿਸ਼ ਕਰੂੰਗੀ, ਦੇਖੂੰਗੀ ਵੀ ਲੈ ਕੇ ਜਾਊਂਗੀ ਫੋਨ ਨਾਲ, ਤਾਂ ਆਪਾਂ ਤੁਹਾਨੂੰ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਹਾਂਜੀ, ਹੈਪੀ ਨਿਊ ਇਅਰ ਜੀ।
ਹੈਪੀ ਨਿਊ ਇਅਰ। ਮੰਮਾ ਸਾਨੂੰ ਇੱਕ ਸ਼ਾਇਰੀ ਸੁਣਾਵਾਂ?
ਤੁਸੀਂ ਸਾਰੀ ਫੈਮਿਲੀ ਨੂੰ ਹੈਪੀ ਨਿਊ ਇਅਰ ਕਹੋ।
ਹੈਪੀ ਨਿਊ ਇਅਰ ਸਾਰੀ ਫੈਮਿਲੀ ਨੂੰ।
ਆਪਣੀ YouTube
happy new year ਸਾਰੀ ਫੈਮਿਲੀ ਨੂੰ।
ਸਾਰੀ ਆਪਣੀ YouTube family ਨੂੰ। ਆਪਾਂ ਬੀਬੀ ਨੂੰ ਵੀ ਵਿਸ਼ ਕਰਦੇ ਹਾਂ। ਆਪਾਂ ਬੀਬੀ ਨੂੰ ਵਿਸ਼ ਕਰੀਏ, ਬੀਬੀ ਕਿਵੇਂ ਕਹੂਗੀ ਅੱਗੋਂ। ਬੀਬੀ, happy new year.
Happy Diwali.
ਹੈਂ?
Happy Diwali.
Happy Diwali.
ਸੁਣਿਆ ਨਹੀਂ ਕੀ ਆਖਿਆ?
Happy new year.
Happy
new year.
Happy
Happy new year.
New year. ਹਾਂ, ਚੱਲ ਤੂੰ ਐਂ ਕਹਿ ਦੇ, ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ।
Happy new year. ਤੁਹਾਨੂੰ ਮਹਾਰਾਜ ਬਹੁਤ ਬਹੁਤ ਵਧਾਈਆਂ।
ਹਾਂ, ਬਹੁਤ ਬਹੁਤ ਵਧਾਈ ਹਨਾ, ਨਵਾਂ ਸਾਲ ਚੜ੍ਹਿਆ।
ਬਹੁਤ ਬਹੁਤ ਵਧਾਵੇ ਆਉਂਦੀ ਬਣੀ।
ਲਓ ਜੀ, ਬਾਹਰ ਨਾ ਹੁਣ ਆਹ ਬੀਬੀ ਵਿਚਾਰੀ ਹਨਾ, ਉਹੀ ਗੱਲ ਆਪਣੇ ਕਿੱਥੋਂ ਕਹਿਣਾ ਆਉਂਦਾ ਉਹਨਾਂ ਨੂੰ ਹੈਪੀ ਨਿਊ ਇਅਰ, ਤਾਂ ਬਸ ਬੀਬੀ ਨਾਲ ਹਾਸੇ ਮਜ਼ਾਕ ਕਰ ਰਹੇ ਸੀਗੇ ਆਪਾਂ। ਤੇ ਬਸ ਆਪਾਂ ਚੱਲਦੇ ਆਂ, ਚਾਹ ਪਾਣੀ ਪੀ ਲਾਂ ਘੁੱਟ ਮੈਂ, ਤੇ ਫਿਰ ਚੱਲਦੇ ਆਂ। ਸਮਰੀਤ ਦੇ ਡੈਡੀ ਨਹਾਈ ਜਾਂਦੇ, ਫਿਰ ਇਕੱਠੇ ਚੱਲਾਂਗੇ। ਮੰਮੀ ਜਾ ਆਏ ਤੇ ਬੱਚੇ ਤੇ ਅਸੀਂ ਚੱਲਦੇ ਆਂ। ਪਾਪਾ ਜੀ ਵੀ ਮੈਨੂੰ ਲੱਗਦਾ ਮੱਥਾ ਟੇਕ ਆਏ ਜਾ ਕੇ। ਐਤਕੀ ਥੋੜ੍ਹਾ ਜਿਹਾ ਲੇਟ ਹੋ ਗਏ, ਪਿਛਲੀ ਵਾਰ ਅਸੀਂ ਪਹਿਲਾਂ ਚਲੇ ਗਏ ਸੀਗੇ। ਬੰਨੇ ਆਓ, ਹੈਂਕੀ ਬੰਨੇ ਆਓ,
ਚਲ ਚਲੋ ਚਲੋ।
ਆ ਜਾਓ। ਠੰਡ ਹੈ ਜੀ ਪੂਰੀ ਅੱਜ।
ਮੇਰੀਆਂ ਚੱਪਲਾਂ ਕਿੱਥੇ ਆ? ਆਹ ਚੱਪਲਾਂ ਯਾਰ ਨਾ ਭੀੜੀਆਂ ਹੀ ਆ, ਚਲ ਇਹੀ ਲੈ।
ਹੁਣ ਚੱਪਲ ਹੀ ਪਾਇਓ ਤੁਸੀਂ।
ਹੈ ਤਾਂ ਪਾਈ ਤੇ ਚੱਪਲ ਹੀ ਆ, ਮੈਂ ਦੂਜੀਆਂ ਚੱਪਲਾਂ ਆਪਦੀਆਂ ਭਾਲਦੇ ਤੇ ਭੀੜੀਆਂ ਹੀ ਆ ਚੱਪਲਾਂ।
ਲਓ ਜੀ, ਹੈਪੀ ਨਿਊ ਇਅਰ ਸਾਰੀ ਫੈਮਿਲੀ ਨੂੰ।
ਹੈਪੀ ਨਿਊ ਇਅਰ ਜੀ ਸਾਰਿਆਂ ਨੂੰ, ਸਾਡੀ ਸਾਰੀ YouTube family ਨੂੰ ਹੈਪੀ ਨਿਊ ਇਅਰ।
New year.
ਤੇ ਇਹ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਲੈ ਕੇ ਆਵੇ ਹਨਾ, ਤੁਹਾਡੇ ਕਾਰੋਬਾਰਾਂ ਦੇ ਵਿੱਚ ਵਾਧੇ ਹੋਣ ਤੇ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ।
ਵਾਧਾ ਕਰੇ ਸਾਰਿਆਂ ਨੂੰ
ਤੇ ਫਿਰ ਤੋਂ ਇੱਕ ਵਾਰੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੈਪੀ ਨਿਊ ਇਅਰ, ਨਵੇਂ ਸਾਲ ਦੀਆਂ ਬਹੁਤ ਬਹੁਤ।
ਨਵੇਂ ਸਾਲ ਦੀਆਂ। ਬਹੁਤ ਸੋਹਣਾ ਮੌਸਮ ਹੈ, ਠੰਡ ਹੈ ਪੂਰੀ, ਤੇ ਆਪਾਂ ਚੱਲਦੇ ਹਾਂ।
ਲਓ ਜੀ।
ਗਲੀਆਂ ਦੀਆਂ ਸਫਾਈਆਂ ਹੋਣ ਲੱਗ ਗਿਆ ਨਾ।
ਹੋਣਗੀਆਂ ਫਿਰ, ਇਹ ਤਾਂ ਹੋਣੀਆਂ ਹੀ ਆ।
ਅੱਜ ਗੁਰੂ ਘਰ ਆਪਣੇ ਸੀਗਾ ਚਾਹ ਦਾ ਤੇ ਮੱਠੀਆਂ ਦਾ ਲੰਗਰ, ਛਕਿਆ ਹੀ ਆਪਾਂ ਚਾਹ।
ਲੱਡੂ ਵੀ ਸੀਗੇ ਪਹਿਲਾਂ, ਲੱਡੂ ਤੇ ਮੱਠੀਆਂ।
ਧੁੰਦ ਆ ਗਈ ਹੁਣ ਕਿੰਨੀ ਹਨਾ, ਕੈਮਰੇ 'ਚ ਨਹੀਂ ਧੁੰਦ ਦਿਖਾਈ ਦਿੰਦੀ।
ਹਾਂ, ਕੈਮਰਾ ਤਾਂ ਫਿਰ ਤੁਹਾਨੂੰ ਪਾੜ ਦਿੰਦਾ ਨਾ, ਉਹ ਕਰ ਦਿੰਦਾ।
ਇਹਦੇ ਤੇ ਸਾਫ਼ ਦਿਖਾਈ ਦਿੰਦਾ।
ਕਾਫੀ ਵੇਚਣੀਆਂ ਤੂੰ ਹੈਂ ਡਿਜ਼ਾਈਨ ਵੇਚ।
ਚੱਕਣੀਆਂ ਪੈਣਗੀਆਂ ਇਹ ਵੀ।
ਨਹੀਂ, ਇੱਧਰ ਨੂੰ ਆਉਂਦਾ ਨਹੀਂ ਹੁੰਦਾ ਲੰਗਰ ਕੀਰਤਨ, ਇੱਥੋਂ ਐਂ ਟੱਪ ਜਾਂਦਾ, ਆਹ ਗਲੀ ਨਹੀਂ ਆਉਂਦਾ ਹੁੰਦਾ।
ਅੱਛਾ ਉਧਰ ਉਹ ਵਾਲੀ ਠੀਕ ਹੈ।
ਮੈਂ ਇਹਦਾ ਪਤਾ।
ਖਾਲਾ ਪੁੱਤ, ਐਂ ਨਹੀਂ ਮੈਨੂੰ ਪੁੱਛ ਕੇ ਦੱਸ ਦੇ, ਨਹੀਂ ਫਿਰ ਅਸੀਂ ਵੀ ਫੁੱਲ ਲੈ ਕੇ ਆਉਣੇ ਆ ਜਾ ਕੇ। ਸਾਲ ਦੀਆਂ ਫੋਨ ਲਾਈ ਜਾਂਦਾ, ਕਾਹਤੋਂ ਲਾਈ ਯਾਰ?
बताइए। फोन लाए जा रहा हूँ मैं।
ਪੈਸਾ ਚਾਹੀਏ ਪੈਸਾ।
नहीं, पैसे पैसे नहीं, पैसे नहीं चाहिए।
ਅੱਛਾ
अच्छा वीडियो।
ਇਹ ਨਵੇਂ ਸਾਲ ਦੀਆਂ ਵਧਾਈਆਂ ਮੰਗਦਾ।
ਕੀ ਭਰ ਗਈ ਸੀਗੀ?
ਕੀ ਟੈਂਕੀ ਭਰ ਗਈ ਸੀ, ਹੁਣ ਮੈਂ ਤੱਤਾ ਪਾਣੀ ਉਹ ਚ ਕਿੱਥੇ ਪਾਵਾਂ?
ਤੱਤਾ ਪਾਣੀ ਉਹਦੇ 'ਚ ਨਹੀਂ ਪਾਉਣਾ, ਤੁਸੀਂ ਬਾਲਟੀਆਂ 'ਚ ਪਾ ਪਾ ਕੇ ਉਹ ਕਰੀ ਚੱਲਿਓ। ਲੋ ਜੀ ਕੱਪੜੇ ਵਗੈਰਾ ਧੋਤੇ ਗਏ, ਇੱਕ ਦੋ ਰਹਿ ਗਏ ਸੂਟ। ਤੇ ਹਾਏ ਅੱਜ ਠੰਡ ਤੇ ਧੁੰਦ ਹੈ ਜਿਹੜੀ ਨਾ, ਮੀਂਹ ਵਾਂਗੂ ਜਿਹੜੀ ਧੁੰਦ ਡਿੱਗੀ ਜਾਂਦੀ ਹੈਗੀ ਅੱਜ।
ਅੱਜ ਤਾਂ ਨਾ ਮੀਂਹ ਵਾਂਗੂ ਡਿੱਗਦੀ ਆ ਧੁੰਦ, ਮੂੰਹ ਤੇ ਵੱਜਦੀ ਆ। ਜਦੋਂ ਮੈਂ ਹੁਣ ਅਸੀਂ ਪਾਲਕੀ ਸਾਹਿਬ ਦਾ ਪਤਾ ਕਰਨ ਗਏ ਸੀ ਆਤਲ ਕੇ ਤੇ ਬਈ ਹਾਏ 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 ਹਾਏ, ਇੰਨੀ ਠੰਡ ਆ ਨਾ, ਲੱਤਾਂ ਸੜਦੀਆਂ।
ਹੂੰ ਹੂੰ
ਇੱਥੇ ਸਾਨੂੰ ਆਵਾ ਉੱਥੇ ਅਖੰਡ ਪਾਠ ਆ ਖੂਹ ਤੇ, ਤਿੰਨ ਦਾ ਖੂਹ ਆ, ਅਖੰਡ ਪਾਠ ਸੀ ਉੱਥੇ, ਚਾਹ ਦਾ ਲੰਗਰ ਸੀ।
ਹੂੰ
ਚਾਹ ਪੀਏ ਗਰਮਾ ਗਰਮ ਉੱਥੇ।
ਚਾਹ ਦਾ ਲੰਗਰ ਮਿਲ ਚਾਹ ਦਾ ਲੰਗਰ ਮਿਲ ਗਿਆ, ਚਾਹ ਦਾ ਲੰਗਰ ਮਿਲ ਗਿਆ।
ਹੈ ਹੈ ਹਾਂ, ਚਾਹ ਨਾਲੇ ਲੱਡੂ ਨਾਲੇ ਰਸ, ਰੋਟੀ ਦੀ ਭੁੱਖ ਹੈ ਨਹੀਂ।
ਮੈਂ ਕਿਹਾ ਬਸ ਫਿਰ ਤਾਂ ਉਹ ਤਾਂ ਰੋਟੀ ਕਰਨੀ ਕੋਈ ਆਉਂਦਾ।
ਆਹ ਕਿਵੇਂ ਆ ਦਾਲ?
ਇਹ ਦਾਲ 'ਚ ਮੈਂ ਚੂਰੀ ਕੁੱਟ ਲੂੰਗੀ, ਇਹ ਤੁਹਾਡੇ ਵਾਸਤੇ ਪਾਈ ਪਈ ਆ, ਗਰਮ ਹੈ ਕਿ ਉਹ ਹੁਣ ਹੋ ਗਈ ਹੋ ਗਈ, ਹੁਣ ਤਾਂ
ਤੇ ਆਹ ਦਾਲ ਕਿਵੇਂ ਹੈ? ਗਰਮ ਹੈ ਕਿੱਥੇ ਠੰਡੀ ਹੈ?
ਆ ਜਾ ਧਰ ਲਾ, ਆ ਜਾ, ਆ ਜਾ ਧਰ।
ਉਹਦੀ ਠੰਡੀ ਹੋ ਜਾਂਦੀ ਆ। ਇੱਕ ਮੇਰੀ ਗੱਲ ਸੁਣਿਓ, ਅੱਜ ਨਾ ਜਦੋਂ ਸ਼ਹਿਰ ਗਏ ਤੇ ਆਹ ਨਾ ਬੱਲਬ ਲੈ ਕੇ ਆਉਣਾਗਾ, ਜਮੀ ਇੰਨਾ ਜਾਂਦਾ ਆਹ ਕੀ ਕਹਿੰਦੇ ਹੁੰਦੇ ਆ, ਦੀਂਦਾ ਹੀ ਨਹੀਂਗਾ ਕੁਛ।
ਹਾਂ, ਇੱਕ ਰੋਟੀ ਖਾਣੀ। ਛੋਟਾ ਹੈ, ਛੋਟਾ ਹੈ ਨਹੀਂ ਰਾ।
ਹਾਂ ਤੇ ਗੋਭੀ, ਬੰਦ ਗੋਭੀ ਜ਼ਰੂਰ ਲੈ ਕੇ ਆਉਣੀ ਆ,
ਇਹ ਕਹਿੰਦੀ ਬੰਦ ਗੋਭੀ ਲੈ ਕੇ ਆਉਣੀ।
ਚੱਲ ਬੰਦ ਗੋਭੀ ਵੀ ਲਿਆਈ ਨਾਲ, ਗਾਜਰਾਂ ਵੀ ਲਿਆਈ।
ਬੰਦ ਗੋਭੀ, ਮਟਰ ਨਾਲ ਗਾਜਰਾਂ
ਕਿਲੋ ਗਾਜਰਾਂ, ਕਿਲੋ ਬੰਦ ਗੋਭੀ ਤੇ ਕਿਲੋ ਮਟਰ।
ਮੇਰਾ
ਠੀਕ ਆ, ਅੱਜ ਬੰਦ ਗੋਭੀ ਤੇ ਮਟਰ ਧਰ ਲਾਂਗੇ।
ਠੀਕ। ਤੁਸੀਂ ਹੁਣ ਧੱਕੇ ਨਾਲ ਰੋਟੀ ਖਵਾਈ ਜਾਂਦੇ।
ਨਾ ਖਾਓ ਫਿਰ।
ਮੈਂ ਫਿਰ ਰੋਟੀ ਕਰਾ ਰਿਹਾ ਤੇ ਚੱਤ ਕਰ ਲਿਆ
ਇੱਕ ਕਰਾਰਾ ਤੇ ਇੱਕ ਰੋਟੀ ਖਾ ਲਾ, ਨਾਲ ਦਹੀਂ ਖਾ ਲਾ ਆਪਦੀ,
ਇੱਕ ਕਰਾਰਾ ਚਿੱਤ।
ਲਿਆ।
ਮੁੜ ਕੇ ਆਦਾ ਗੋਲੀ ਨਾ ਬਸ।
ਅੱਜ ਨਵਾਂ ਸਾਲ, ਅੱਜ ਕਿਸੇ ਨੇ ਨਾ ਆਈ ਨਹੀਂ ਕਹਿਣਾ ਵੀ ਮੇਰਾ ਆਹ ਕੁਛ ਦੁਖਦਾ।
ਭਾਈ ਮੰਮੀ ਤੜਕੇ ਪਤਾ ਨਹੀਂ ਕੀ ਕਹਿਣ ਲੱਗੀ, ਅਸੀਂ ਕਿਹਾ ਨਾ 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 ਅੱਜ ਕੁਛ ਨਹੀਂ ਕਹਿਣਾ ਗਾ ਵੀ ਮੇਰਾ ਕੁਛ ਦੁਖਦਾ ਜੇ ਨਵਾਂ ਸਾਲ ਆਏ, ਉਹ ਤੰਦਰੁਸਤ ਆ ਪੂਰੇ।
ਗੁਰਪ੍ਰੀਤ ਦਾ ਵੀ ਮੇਰੇ ਪਾਪਾ ਦਾ ਵੀ ਅੱਜ ਨਵਾਂ ਸਾਲ ਆ, ਕਿਸੇ ਨੇ ਘਰੋਂ ਨਹੀਂ ਜਾਣਾ।
ਅੱਛਾ।
ਹਾਂ,
ਤੇ ਅਸੀਂ ਜਾਣਾ ਹੈ
ਉਹ ਵੀ ਗਏ, ਉਹ ਵੀ ਉਹ ਭੰਗੇ ਵਾਲੇ ਜਾਣਾ ਸੀ, ਉਹਨਾਂ ਨੇ ਗਏ ਨਹੀਂ ਉਹ।
ਮੰਮੀ, ਅਸੀਂ ਨਵਾਂ ਸਾਲ ਮਨਾਉਣ ਜਾਣਾ ਹੈ,
ਹਾਂ, ਅੱਛਾ ਜਾ।
ਠੀਕ ਹੈ? ਪਰਮਿਸ਼ਨ ਦਿੱਤੀ ਜਾਵੇ, ਪਰਮਿਸ਼ਨ ਦਿੱਤੀ ਜਾਵੇ।
ਮੰਮੀ
ਹਾਂ,
ਮੰਮੀ ਨੇ ਨਵਾਂ ਸਾਲ ਕਿਸੇ ਕੋਲ ਜਾਣਾ।
ਕੰਪਲਸਰੀ ਆ,
ਨਵਾਂ ਸਾਲ ਤਾਂ ਬਠਿੰਡੇ ਜਾਣਾ।
ਕੰਪਲਸਰੀ ਹੈ।
ਜਾਣਾ।
ਤੇ ਹੋਰ ਨਹੀਂ ਆਣਾ?
ਹਾਂ ਉਹ ਸੱਚ, ਹਾਂ ਕੰਪਲਸਰੀ ਹੋਵੇ ਜਾਣਾ ਜਾਣਾ। ਤੇਰੀ ਦੇ ਦੰਦ ਚੋਹੇ ਵਰਗੇ ਹੋਏ ਪਏ ਆ। ਭਾਈ ਤੂੰ ਪਹਿਲੇ ਦਿਨ ਡਾਕਟਰ ਕੋਲੇ ਲੈ ਜਾਏਂਗੀ, ਛੱਡ ਪਰੇ, ਅੱਜ ਨਹੀਂ ਜਾਂਦੇ ਯਾਰ।
ਕੋਈ ਨਹੀਂ।
ਹੋਰ ਫਿਰ ਨਹੀਂ।
ਲਓ ਜੀ, ਟਾਈਮ ਹੋ ਗਿਆ 12 ਦਾ ਤੇ ਆਪਾਂ ਆਪਣੇ ਕੰਮ ਕਾਰ ਕਰਕੇ ਹੋ ਗਏ ਆ ਫ੍ਰੀ। ਤੇ ਬੀਬੀ ਅੱਜ ਬਿਸਤਰੇ 'ਚ ਵਿਚਾਰੀ ਕਿਵੇਂ ਨਿਕਲੀ, ਬਟ ਮੈਨੂੰ ਕਿਹਾ, ਮੈਂ ਕਿਹਾ ਤੂੰ ਹੀ ਪਾ ਲਈ ਤੇ ਜੇ ਆਉਣਾ ਤਾਂ ਆ ਜਾ।
ਪੜਦੀ ਹੋ ਗਏ 12 1 ਵਜੇ ਨੂੰ, 1 ਵਜੇ ਨੂੰ, ਤੇ 1 ਵਜੇ ਨੂੰ ਕਰਦੇ ਚੱਲ।
12 ਤਾਂ ਵੱਜ ਗਏ ਬੀਬੀ, ਤੂੰ ਹੀ ਆਪਦੀ ਚਾਲੂ ਕਰਿਆ ਦੀ। ਹੁਣ ਪੀਨੇ ਇੱਥੇ ਬਹਿ ਕੇ ਚਾਹ ਤੇ ਮੰਮੀ ਆਪਦੇ ਕੰਮ ਤੇ ਜੁਟ ਗਈ ਹੈ। ਅੱਜ ਜਿਹੜਾ ਜਿਵੇਂ ਕਹਿੰਦੇ ਨੇ ਆਪਦਾ ਕੰਮ ਹੈ ਜਿਹੜਾ ਇਹਨਾਂ ਨੇ ਕੰਪਲੀਟ ਕਰਨਾ, ਜੇ ਹੋ ਸਕਿਆ ਤਾਂ ਸੋਚਿਆ। ਮੈਨੂੰ ਕਹਿੰਦੇ ਅੰਦਰ ਬਹਿ ਜਾ, ਮੈਂ ਕਿਹਾ ਅੰਦਰ ਜੀ ਬਿਸਤਰੇ 'ਚ ਵੜਨ ਨੂੰ ਜੀ ਨਹੀਂ ਕਰਦਾ। ਆਪਾਂ ਤਾਂ ਆਪਦਾ ਕਾਇਮ ਕਰ ਲਈਏ ਧੂਣੀ, ਇੱਥੇ ਬੈਠ ਕੇ ਰੀਲਾਂ ਦੇਖ ਲਾਂਗੇ, ਕਿਸੇ ਨੂੰ ਫੋਨ ਲਾ ਲਾਂਗੇ। ਹੂੰ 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 ਇੱਧਰ ਤੋਂ ਆਉਂਦਾ, ਇੱਧਰ ਬੈਠੀਏ ਫੋਨ ਦੇਖੀਏ, ਕੋਈ ਗੱਲਾਂ ਬਾਤਾਂ ਕਰੀਏ। ਹੋਰ ਆਪਾਂ ਕੀ ਕਰਨਾ ਹੁਣ, ਨਾ ਕੋਈ ਸੂਟ ਸਿਉਣ ਨੂੰ ਜੀ ਕਰਦਾ ਇਹ ਜਿਹੇ 'ਚ। ਹੁਣ ਤਾਂ ਐਂ ਲੱਗਦਾ ਭੁੱਲ ਭੁੱਲ ਹੀ ਗਏ, ਕਦੇ ਸਿਉਂਤੇ ਹੀ ਨਹੀਂ। ਅੱਗੇ ਵਧੀਆ ਸਾਰੇ ਆਪਦੇ ਸੂਟ ਸਿਉਂ ਲੈਂਦੇ ਹੁੰਦੇ ਸੀ, ਪਰ ਹੁਣ ਬਈ ਟਾਈਮ ਵੀ ਨਹੀਂ ਹੁੰਦਾ, ਕਿੱਧਰ ਕਿੱਧਰ ਹੋਵੇ ਬੰਦਾ। ਇੱਕ ਕੂਲਰ ਦੇ ਗੱਤੇ ਜਿਹੇ ਨੇ ਨਜ਼ਾਰੇ ਲਿਆਤੇ, ਬੜੀ ਸੋਹਣੀ ਅੱਗ ਪੈਂਦੀ ਹੈ ਇਹਨੂੰ। ਧੁੰਦ ਬਹੁਤ ਅੱਜ, ਹਜੇ ਤੱਕ ਗਈ ਨਹੀਂ, ਕੈਮਰੇ 'ਚ ਨਹੀਂ ਦਿਖਦਾ। ਤੇ ਆਪਾਂ ਪਸ਼ੂ ਵੀ ਅੱਜ ਬਾਹਰ ਨਹੀਂ ਕੱਢੇ, ਅਸੀਂ ਕਿ ਅੰਦਰ ਹੀ ਖੜੇ ਰਹਿੰਦੇ। ਕੀ ਕਰਨਾ, ਨਿੰਮ ਵੀ ਚੋਈ ਜਾਂਦਾ ਨਾ ਤਰੇਲ ਨਾਲ, ਵਿਚਾਰੀਆਂ ਅੰਦਰ ਰਹਿਣਗੀਆਂ, ਕਿਉਂਕਿ ਧੁੰਦ ਹੈ ਜਿਹੜੀ ਅੱਜ ਮੀਂਹ ਵਾਂਗ ਹੀ ਡਿੱਗੀ ਜਾਂਦੀ। ਵੈਸੇ ਅੱਜ ਮੀਂਹ ਦੱਸ ਰਹੇ ਸੀ, ਪਰ ਨਾ ਹੀ ਪਵੇ ਵੈਸੇ ਤਾਂ, ਕਿਉਂਕਿ ਕੱਲ੍ਹ ਨੂੰ ਆਪਣੇ ਪਿੰਡ ਹੈਗਾ ਜੀ ਨਗਰ ਕੀਰਤਨ ਤੇ ਫਿਰ ਔਖਾ ਹੋ ਜਾਂਦਾ। ਗਲੀਆਂ 'ਚ ਕਿੱਥੇ ਤਾਂ ਅੱਜ ਸਾਰੇ ਸਾਫ਼ ਸਫਾਈ ਕਰਨਗੇ ਤੇ ਕਿੱਥੇ ਮੀਂਹ ਨਾਲ ਚਿੱਕੜ ਚੀਲਾ ਵੱਜ ਜਾਊਗਾ।
ਪੀ ਕੇ ਘੁੱਟ ਚਾਹ। ਲਓ ਜੀ, ਆਹ ਦੇਖ ਲਓ, ਪੰਗੇ ਲਈ ਜਾਂਦੀ ਹੈ ਮੇਰੇ ਨਾਲ।
ਬਿੱਲੀ ਬਣਾ ਕੇ ਛੱਡੂ ਮੰਮੀ।
ਮੈਂ ਸਿਰ ਤੇ ਕੈਪ ਲਈ ਬੈਠੀ ਸੀ ਤੇ ਮੌਸਮ ਦੇਖੋ ਇੰਨਾ ਕੁ ਜ਼ਿਆਦਾ ਠੰਡਾ ਨਾ, ਮੈਂ ਬੋਲਦੀ ਆ ਨਾ, ਮੈਂ ਹੋ ਰਹੀ, ਮੇਰੇ ਦੰਦ ਭੈੜਾ ਲੱਗਦਾ ਮੂੰਹ।
ਮੰਮਾ ਨੂੰ ਬਿੱਲੀ।
ਨਵੂ ਕਿਉਂ ਫੋਲਡ ਕਰੀ ਜਾਂਦੀ ਹੈ ਵਾਲ ਮੇਰੇ?
ਫੋਲਡ ਨਹੀਂ ਅੰਮਾ ਕਰਤੇ ਮੈਂ ਇਹਨੂੰ ਐਂ ਕਰਿਆ।
ਬਸ ਇੰਨਾ ਹੈਗਾ ਵੀ ਇਹ ਕੁੜੀ ਨਾ ਸਾਡੀ ਵਧੀਆ ਆਪਦੇ ਵਾਲ ਵਾਹੁਣੇ ਸਿੱਖ ਗਈ, ਆਪੇ ਮੀਡੀਆਂ ਕਰ ਲੈਂਦੀ, ਆਪੇ ਗੁੱਤ ਕਰ ਲੈਂਦੀ। ਇਹ ਸਿੰਮੂ ਨਹੀਂ ਧਿਆਨ ਦਿੰਦੀ, ਇਹ ਪੂਰਾ ਧਿਆਨ ਦਿੰਦੀ ਹੈ। ਆ ਜ਼ੁਲਫਾਂ ਜਿਹੀਆਂ ਨਾ ਕੱਢ ਮੇਰੀਆਂ, ਮੈਨੂੰ ਨਹੀਂ ਚੰਗੀਆਂ ਲੱਗਦੀਆਂ ਇਹ।
ਇਹ ਤਾਂ ਐਂ ਕਰਦੀਆਂ, ਇਹ ਤਾਂ ਨਿਕਲ ਗਈਆਂ।
ਭੈਣ ਮਣੀ ਮੇਰੇ ਵਾਲ ਉਲਝ ਜਾਣਗੇ, ਮੇਰੇ ਲੱਗਦੀ ਹੈ ਪੀੜ।
ਨਹੀਂ ਉਲਝਦੇ, ਕੋਈ ਨਾ, ਮੈਂ ਸਾਰਾ ਸਹੀ ਕਰ ਦੂੰਗੀ। ਆਰਟਿਸਟ ਆ,
ਇਹ ਵੀ ਆਰਟਿਸਟ ਆ, ਪਹਿਲਾਂ ਪੜ੍ਹ ਲਾ ਫਿਰ ਆਰਟਿਸਟ ਬਣ ਜੀ।
ਆਰਟਿਸਟ ਨਹੀਂ ਮਤਲਬ ਕਿ।
ਸਾਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ ਨਵਰੀਤ ਬਹੁਤ ਸੋਹਣਾ ਵਲੌਗ ਸਟਾਰਟ ਕਰਦੀ ਆ।
ਓਕੇ ਜੀ, ਧੰਨਵਾਦ ਜੀ,
ਓਕੇ ਜੀ, ਧੰਨਵਾਦ ਜੀ। ਲਖਵੀਰ ਮਾਸੀ ਕਹਿੰਦੀ ਹੁੰਦੀ ਆ, ਆਖ ਦਿੰਦੀ ਆ ਮੈਂ ਤੇਰੀ ਮੰਮੀ ਨੂੰ ਫੁੱਲ ਸਪੋਰਟ ਕਰਦੀ ਆ ਪੁੱਤ। ਔਡਾਂ ਵਾਲੇ thank you ਬੋਲਦੇ।
Thank you. ਖੜ ਜਾ ਮਮਾ, ਨਾ ਯਾਰ, ਮਮਾ ਸਾਡੇ ਵਾਲ ਨੇ ਖਿਲਰੇ ਪਏ ਆ।
ਅੱਜ ਬੀਬੀ ਵਿਚਾਰੀ ਬਾਹਰ ਨਿਕਲੀ ਨਹੀਂ ਕਿਉਂਕਿ ਠੰਡ ਬਹੁਤ ਜ਼ਿਆਦਾ ਹੈ।
ਯੈਸ
ਵੈਸੇ ਮੈਂ ਉਹਨੂੰ ਕਿਹਾ ਸੀ ਤੂੰ ਹੀ ਪਾਲੀ ਵੀ ਆਉਣਾ ਤਾਂ ਆ ਜਾ, ਪਰ ਔਖਾ ਉਹਨੂੰ।
ਯੈਸ,
ਮੈਂ ਨਾ ਕੰਡੀਸ਼ਨਰ ਲਿਆਉਣ ਵਾਲਾ, ਵਾਲ ਹੋਰ ਹੀ ਹੋਏ ਪਏ।
ਮੈਂ ਇੰਨੀ ਫਾਸਟ ਆ।
ਤੇਰੇ ਵਰਗਾ ਕੌਣ ਆ? ਮੇਰੇ ਫੋਨ ਦੀ ਬੈਟਰੀ ਵੀ ਲੋ ਹੋ ਗਈ।
ਖੜ ਜਾ ਮੰਮਾ ਤੂੰ
ਇਹ ਸ਼ੌਂਕ ਦੀ ਗੱਲ ਹੁੰਦੀ ਹੈ ਨਾ, ਸਮਰੀਤ ਨੂੰ ਸ਼ੌਂਕ ਹੈ ਨਹੀਂ ਇੰਨਾ। ਇਹਨੂੰ ਹਰ ਇੱਕ ਕੰਮ ਦੇ ਵਿੱਚ ਇਹ ਹਿੱਸਾ ਪੱਤੀ ਲੈਂਦੀ ਹੈ, ਇਹਨੂੰ ਸ਼ੌਂਕ ਹੈਗਾ।
ਮੈਂ
ਜੇ ਵਿਹਲੀ ਹੈ ਤੇ ਇਹਨੇ ਆਪ ਕੱਲ੍ਹ ਜਿਵੇਂ ਮੈਂ ਇਹਦਾ ਸਿਰ ਧੋਤਾ, ਇਹਨੇ ਆਪ ਹੀ ਵਾਹ ਲਿਆ। ਤੇ ਹੁਣ ਜੇ ਮੈਂ ਬੈਠੀ ਸੀ ਤੇ ਕੰਘਾ ਚੱਕ ਲਈ ਤੇ ਮੇਰੇ ਨਾਲ ਪੰਗੇ ਲਈ ਗਈ। ਮੰਮੀ ਅੰਦਰ ਗਏ, ਠੰਡ ਲੱਗਦੀ ਸੀ, ਪੈ ਗਈ।
ਉਹ ਅੰਦਰ ਪਏ ਆ, ਪਏ ਆ। ਕੰਮ ਤਾਂ ਹੈ ਨਹੀਂ ਮਤਲਬ ਕਿ ਕੰਮ ਤਾਂ ਕੋਈ ਸਾਡੇ ਘਰੇ ਹੈ ਨਹੀਂਗਾ।
ਕੰਮ ਉਹ ਕੋਟੀ ਪੂਰੀ ਕਰਨੀ। ਮੈਨੂੰ ਐਂ ਲੱਗਦਾ ਵੀ ਮੈਨੂੰ ਕੱਪੜੇ ਨਾ ਬਾਹਰੋਂ ਚੱਕ ਕੇ ਤੇ ਭੈਣੇ ਅੰਦਰ ਹੀ ਸੁੱਕਣੇ, ਪੱਖਾ ਛੱਡਦਾ ਹਨਾ, ਬਾਹਰ ਤਾਂ ਹੋਰ ਗਿੱਲੇ ਹੋਈ ਜਾਂਦੇ ਕੱਪੜੇ।
ਖੜ ਜਾ।
ਪੱਟ ਦੇ ਵਾਲ ਮੇਰੇ ਜਿਹੜੇ ਚਾਰ ਹੈਗੇ ਹੈਗੇ।
ਚਾਰ ਨਾ ਮੰਮੀ, ਕੁਛ ਨਹੀਂ ਹੁੰਦਾ।
ਸਕੂਲ ਦੇ ਕੰਮ ਕਰ ਲਿਆ ਸਾਰਾ?
ਨਹੀਂ, ਦੋ ਸਬਜੈਕਟ ਹੀ ਰਹਿੰਦੇ ਆ ਬਸ।
ਫਿਰ ਕਰ। ਤੇ ਦਿਨ ਕਿਹੜੇ ਰਹਿ ਗਏ?
ਕੁਛ ਨਹੀਂ ਹੁੰਦਾ, 4 ਦਿਨ ਪਏ ਆ।
ਕੱਲ ਨੂੰ ਨਗਰ ਕੀਰਤਨ ਆ, ਫਿਰ ਉੱਥੇ ਜਾਊਂਗੇ। ਆ ਕੀ ਕੱਢ ਤੇ ਬੁਲਬੁਲੇ ਜੇ
ਆ ਬੁਲਬੁਲਾ ਮੰਮੀ ਤੁਸੀਂ ਕੱਢਿਆ ਨਾ ਹੱਥ ਲਾ ਲਾ ਕੇ
ਮੈਨੂੰ ਕਹਿੰਦੀ ਲੈ।
ਸਾਰਾ ਸਮਾਨ। ਮੰਮੀ ਹੁਣ ਮੈਨੂੰ ਦੁਬਾਰੇ ਕਰਨਾ ਪਊ।
ਲਓ ਫੜੋ, ਫੜ ਕੇ ਰੱਖ।
ਤੂੰ ਇਹ ਵੀ ਬੁੱਝ ਗਈ ਮੇਰੀ।
ਬੁੱਧ ਗਈ।
ਤੂੰ ਛੱਡ ਦੇ ਭੈਣੇ ਮੈਨੂੰ, ਦਿਮਾਗ ਨਾ ਖਰਾਬ ਕਰ ਮੇਰਾ।
ਮਮਾ ਤੁਸੀਂ ਕਿਹਾ ਇੱਧਰ ਮਾੜਾ ਜਿਹਾ ਉਹ ਕਰਤਾ ਨਾ, ਇਸ ਲਈ
ਆ ਨਿੱਕੀਆਂ ਸੂਆਂ ਨਾਲ ਮੇਰੇ ਨੀ ਡੰਗ ਲੈਂਦਾ, ਮੇਰੇ ਤਾਂ ਵੱਡੀਆਂ ਸੂਆਂ ਚਾਹੀਦੀਆਂ ਗਾ।
ਲੈ ਆਇਓ ਕੋਈ ਨੀ।
ਲੈ ਮੈਂ ਸੂਟਾਂ ਵਾਲੀ ਨੂੰ ਪੁੱਛਾਂ ਉਹਨੇ ਸੂਟ ਪਾਰਸਲ ਕਰਤੇ ਕਿ ਨਹੀਂ। ਪਰ ਠੰਡੇ ਜਿਹੇ ਹੱਥ ਨਾ ਲਾ ਮੇਰੇ ਨਾਲ ਬੂ, ਤੂੰ ਤੰਗ ਨਾ ਕਰਿਆ ਕਰ ਮੈਨੂੰ। ਜਾਣਾ ਮੈਨੂੰ ਬਾਹਰੋਂ ਨਾ ਉਹ ਲਿਆ ਕੇ ਦੇ, ਅੱਗ ਬਚਾ ਗਿਆ ਆਪਾਂ। ਬਸ ਵਧ ਗਈ ਆ, ਮੈਂ ਤਾਂ ਟੋਪੀ ਲੈਣੀ ਆ, ਕੁਛ ਮਰਜ਼ੀ ਕਰੀ ਚੱਲ।
ਨਹੀਂ ਖੜ ਜਾ, ਖੜ ਜਾ।
ਲਓ ਜੀ, ਰੱਬ ਨੇ ਤਾਂ ਇੰਨਾ ਕੁ ਗੰਦਾ ਜ਼ਿਆਦਾ ਮੌਸਮ ਬਣਾ ਤਾ ਨਾ, ਬੁਰਾ ਹਾਲ ਹੀ ਆ ਬਸ।
ਮੀਂਹ ਪਈ ਜਾਂਦਾ ਇੱਕ ਤਰ੍ਹਾਂ ਦਾ, ਧੁੰਦ ਕਿਹੜੀ ਹੈ?
ਮੀਂਹ ਆ, ਇਹ ਧੁੰਦ ਤਾਂ ਕਿਹੜੀ ਆ। ਤੇ ਮੈਂ ਤਾਂ ਅੰਦਰ ਜਾ ਕੇ ਪੈ ਗਈ ਉਹਦੇ, ਮੈਂ ਕਿਹਾ ਤਰੇਲ ਜੀ ਬਾਹਲੀ ਡਿੱਗੀ ਜਾਂਦੀ ਹੈ। ਆਉਂਦੀ ਨੂੰ ਬਾਹਰ ਸਾਰੇ ਕੱਪੜੇ ਭਿੱਜ, ਬੁਰਾ ਹਾਲ। ਅੰਦਰ ਰੱਖੇ ਇੱਕ ਅੱਜ ਲਾਈਟ ਹੈ ਨੀ ਗੀ, ਮੈਂ ਕਿਹਾ ਜੇ ਪੱਖੇ ਛੱਡੇ ਇਨਵੇਟਰ ਵੀ ਡਾਊਨ ਹੋ ਜੂ। ਲਓ ਜੀ, ਅਸੀਂ ਵੀ ਡਾਕਟਰ ਨੂੰ ਕਾਲ ਕਰ ਲਈ ਤੇ ਡਾਕਟਰ ਕਹਿੰਦਾ ਤੁਸੀਂ ਆ ਜਾਓ। ਹੁਣ ਜਾਂਦੇ ਹਾਂ ਫਿਰ, ਕਿਉਂਕਿ ਮੁੜ ਕੇ ਨਾ 2 ਦਿਨ ਟਾਈਮ ਹੈ ਨੀ ਗਾ, ਨਹੀਂ ਤਾਂ ਨਾ ਜਾਂਦੇ। ਹਾਂਜੀ, ਮੁੜ ਕੇ ਨਾ ਸਾਨੂੰ
ਹਾਏ ਹਾਏ, ਥੱਲੇ ਇੱਥੇ ਗਈ ਸੀ।
ਟਾਈਮ ਨਾ ਹੋਣ ਕਰਕੇ ਫਿਰ ਅਸੀਂ ਤਾਂ ਕਰਕੇ ਸਾਨੂੰ ਆ ਮੀਂਹ ਜਿਹੇ 'ਚ ਜਾਣਾ ਪੈਣਾ, ਮਜਬੂਰੀ ਆ, ਕਿਉਂਕਿ ਅਗਲੇ 2 ਦਿਨਾਂ 'ਚ ਸਾਡੇ ਕੋਲ ਬਿਲਕੁਲ ਵੀ ਟਾਈਮ ਨਹੀਂ।
ਮੰਮਾ ਬਲੂਨ ਵੀ ਲੈ ਕੇ ਆਇਆ ਦੋ ਪਟ,
ਬਲੂਨ ਤੇ ਉਹ ਆ ਗਏ, ਫਲਾਵਰ ਆਏ, ਲਾਉਣੇ ਭੁੱਲ ਗਏ ਹੋਣਗੇ ਗੁਰਦੁਆਰਾ ਸਾਹਿਬ। ਚੱਲ ਹੁਣ ਫੜਾ ਜਾਂਗੇ, ਜਾਂਦੇ ਫੜਾ ਜਾਂਗੇ ਆਪਾਂ।
ਇੱਥੇ ਡਿੱਗੇ ਪਏ ਆ।
ਤੇ ਹੁਣ ਅਸੀਂ ਚੱਲਦੇ ਹਾਂ, ਹੁਣ ਦੇਖੋ ਉੱਥੇ ਕਿੰਨਾ ਕੁ ਟਾਈਮ ਲੱਗੂਗਾ। ਤੇ ਆ ਕੇ ਪਸ਼ੂ ਵੀ ਇੱਕ ਵਾਰੀ ਪਸ਼ੂਆਂ ਨੂੰ ਪੱਠੇ ਵਗੈਰਾ ਪਾ ਤੇ।
ਮੰਮਾ ਇੱਥੇ ਪੂਰੇ ਖਿਲਰੇ ਪਏ ਆ।
ਤੇ ਇਹ ਉਹ ਫਲਾਵਰ ਆ ਨਾ, ਇਹ ਡਿੱਗ ਪਏ ਹੋਣਗੇ ਇੱਕ ਦੋ।
ਮੰਮਾ ਉੱਥੇ ਪੈਸੇ ਪਏ ਆ।
ਦੂਜੇ ਆਹ ਨਕਲੀ ਆ ਪੁੱਤ ਤੇਰੇ ਵਾਲੇ, ਉੱਦੇ ਵਾਲੇ, ਆਹ ਵਾਲੇ।
ਪਤਾ ਮੈਨੂੰ
ਇਹ ਭੈਣ ਜੀ ਨਾਲ ਤਿਆਰ ਹੋ ਗਈ। ਤੇ ਫਿਰ ਆ ਕੇ ਧਾਰਾਂ ਧੂਰਾਂ ਕੱਢਾਂਗੇ, ਦੇਖਦੇ ਹਾਂ ਕੀ ਬਣਦਾ ਗਾ ਬਾਹਰ।
ਨਹੀਂ ਮੰਮੀ, ਕਿੱਥੇ ਸੁੱਟਾਂ?
ਹਾਂਜੀ ਹਾਂਜੀ, ਲਵਾਉਣੇ ਆ ਤੁਸੀਂ ਦੰਦ? ਮੰਮਾ ਮੰਮਾ ਵੱਡੀ ਹੋ ਕੇ ਬੁਰਸ਼ ਕਰਿਆ ਕਰੇਂਗੇ?
ਨਹੀਂ, ਮੈਂ ਤਾਂ ਵੱਡੀ ਹੋ ਕੇ ਬੁਰਸ਼ ਕਰ ਲਿਆ ਕਰੂੰਗੀ।
ਹੁਣ ਨਹੀਂ ਕਰਨੇ?
ਕਰੂੰਗੀ।
ਹੁਣ ਵੀ ਕਰਿਆ ਕਰਨੇ, ਫਿਰ ਇਹ ਹਾਲ ਹੀ ਹੋਊਗਾ ਦੇਖ ਲੈ ਮੰਮਾ ਵਾਲਾ।
ਤਾਂ ਮੈਂ ਵੀ ਆਹੀ ਸਿੱਖਦੀ।
ਹੂੰ ਬਰੱਸ਼ ਕਰਿਆ ਕਰ ਤੂੰ, ਨਹੀਂ ਫਿਰ ਮੰਮਾ ਵਾਲਾ ਹਾਲ ਹੋ ਜਾਣਾ ਤੇਰੇ ਨਾਲ ਵੀ। ਹੂੰ
ਮੰਮਾ ਨੇ ਕਹਿੰਦੇ ਹੁੰਦੀ ਨਾ ਕਰਿਆ ਕਰ ਫੋਨ ਚ ਤੇ।
ਅੱਛਾ ਅੱਛਾ ਅੱਛਾ, ਮੰਮਾ ਕਹਿ ਦਿੰਦੀ ਹੈ, ਹੈਂ?
ਸੱਚੀ।
ਗਲਤ ਗੱਲ ਆ ਫਿਰ ਯਾਰ, ਜੇ ਮੰਮਾ ਕਹਿੰਦੀ ਹੈ ਤਾਂ।
ਨਹੀਂ ਨਹੀਂ।
ਹੂੰ ਹੈਂ? ਕਿੱਥੇ ਹਾਈਟ? ਹਾਈਟ ਚੈੱਕ ਕਰ ਲੈਂਦੇ ਹਾਂ। ਚਲੋ ਆਪਾਂ ਹਾਈਟ ਚੈੱਕ ਕਰਦੇ ਹਾਂ। 1.5 ਫੁੱਟ ਤੋਂ ਸ਼ੁਰੂ ਹੁੰਦੀ ਹੈ ਇਹ। ਤੇ ਖੜੀ ਖੜੀ ਦੁਬਾਰਾ ਖੜੀ ਬੇਟਾ, ਮੈਂ ਹੱਥ ਲਾਵਾਂ।
3, 9, 9.5, 10 ਇੱਥੇ ਤੱਕ ਹੈ।
ਅੱਗੇ ਅੱਗੇ ਦੰਦੇ ਅਸੀਂ ਆਪ ਮਾੜੇ ਸਾਫ਼ ਕਰੇ,
ਇੱਥੋਂ ਇੱਥੋਂ ਤੱਕ।
ਬਾਅਦ ਚ ਦੱਸਦਾ
ਉੱਪਰ, ਇਸ ਤੋਂ ਉੱਪਰ ਵਾਲੇ ਤੇ ਹੈ।
ਹੂੰ। ਬਾਹਰ।
ਕੱਦ ਘੱਟ ਆ ਤੇਰਾ ਪੁੱਤ, ਤੇਰਾ ਇੱਥੋਂ ਤੱਕ ਹੋਣਾ ਚਾਹੀਦਾ ਸੀ,
ਤੁਸੀਂ ਘਰ ਜਾਣ ਤੱਕ ਕੁਝ ਨਹੀਂ ਖਾਣਾ, ਠੀਕ ਹੈ? ਜੇ ਕੋਈ ਮਾੜਾ ਮੋਟਾ ਠੰਡਾ ਗਰਮ ਲੱਗੇਗਾ, ਉਹ ਤਾਂ
ਹੈਨਾ?
ਕਿੱਥੋਂ ਤੱਕ?
2-3 ਦਿਨਾਂ 'ਚ ਠੀਕ ਹੋ ਜਾਏਗਾ।
ਰੋਟੀ ਵਗੈਰਾ ਖਾ ਸਕਦੀ ਹਾਂ?
ਜੋ ਮਰਜ਼ੀ ਆਪਣੇ ਨਾਲ, ਐਨੀਥਿੰਗ।
ਹੋ ਗਿਆ ਜੀ।
ਵੀ
ਲਓ ਜੀ, ਮੈਨੂੰ ਨਵੇਂ ਸਾਲ ਤੇ ਗਿਫਟ ਮਿਲ ਗਿਆ।
ਦੰਦ ਲੱਗ।
ਮੇਰੇ ਦੰਦ ਲੱਗ ਗਏ, ਹੁਣ ਮੈਂ ਹੱਸ ਸਕਦੀ ਹਾਂ। ਬਟ ਕੇਰਾ ਮੈਨੂੰ ਉੱਪਰ ਆਇਆ ਫੀਲ ਹੋ ਰਿਹਾ। ਡਾਕਟਰ ਕਹਿੰਦਾ ਵੀ 2-3 ਦਿਨ ਉੱਪਰ ਆਇਆ ਲੱਗੂਗਾ ਆਪਦੇ ਆਪ ਨੂੰ, ਤੇ ਹੋਰ ਉਂਝ ਹੁੰਦਾ ਕੇਰਾ ਤਾਂ, ਬਟ ਵਧੀਆ ਲੱਗ ਗਏ, ਪਤਾ ਹੀ ਨਹੀਂ ਲੱਗਦਾ ਹੈਗਾ ਗਾ। ਤੇ ਵੀ ਲਵਾਏ ਹੈਗੇ ਵੀ ਨਵੇਂ ਸਾਲ ਤੇ ਮੈਨੂੰ ਪਹਿਲੇ ਦਿਨ ਕੀ ਮਿਲਿਆ? ਮੈਨੂੰ ਗਿਫਟ ਮਿਲ ਗਿਆ, ਹਨਾ। ਕੀਰਾ ਇੰਝ ਲੱਗਦਾ, ਕਹਿੰਦੇ ਵੀ ਕੀਰਾ ਸੁਣਾਇਆ ਵੀ ਲੱਗੂ ਵੀ ਥੋੜ੍ਹੇ ਜਿਹੇ ਵੱਡੇ ਲੱਗਦੇ ਆ ਜਾਂ ਇਹਨਾਂ ਦਾ ਸਾਈਜ਼ ਵੱਡਾ ਲੱਗਦਾ, ਬਟ ਨਹੀਂ, ਇੱਕ ਇੱਕ ਦਿਨ, ਇੱਕ ਦੋ ਦਿਨ ਤਾਂ ਵੀ ਆਪਾਂ ਨੂੰ ਉੱਪਰੀ ਚੀਜ਼ ਦਾ ਲੱਗਦਾ ਹੀ ਹੈਗਾ। ਤੇ ਚੱਲ ਬਹੁਤ ਟਾਈਮ ਦਾ ਸੀਗਾ ਵੀ ਹਾਏ ਦੰਦ ਸੈੱਟ ਕਰਵਾਉਣੇ ਆ, ਸੈੱਟ ਕਰਵਾਉਣੇ ਆ, ਕਿਉਂਕਿ ਮੇਰੇ ਦੰਦ ਨਾ ਜਿਹੜੇ ਉੱਪਰੋਂ ਭੁਰਨ ਲੱਗ ਗਏ ਸੀਗੇ, ਛੇ ਕੁ ਦੰਦ। ਫਿਰ ਡਾਕਟਰ ਨੇ ਕਾਫੀ ਟਾਈਮ ਦਾ ਗਰਮੀਆਂ ਵੇਲੇ ਦਾ ਕਿਹਾ ਹੋਇਆ ਸੀ, ਕਹਿੰਦੇ ਜੇਕਰ ਤੁਸੀਂ ਜ਼ਿਆਦਾ ਟਾਈਮ ਪਾਉਂਗੇ ਤਾਂ ਹੈ ਨਾ ਵੀ ਇਹ ਜਮਾਂ ਡਿੱਗ ਜਾਣਗੇ, ਫਿਰ ਤੁਹਾਨੂੰ ਜਮਾਂ ਵੀ ਨਿਊ ਪੀੜ ਲਵਾਉਣਾ ਪੈਣਾ, ਤੇ ਉਹਦਾ ਤਾਂ ਬਾਹਲਾ ਔਖਾ ਹੁੰਦਾ ਵੀ ਕੀ ਪਤਾ ਸੈੱਟ ਆਵੇ ਨਾ ਆਵੇ, ਹੈ ਨਾ। ਤਾਂ ਕਰਕੇ ਫਿਰ ਮੈਂ ਇਹ ਵਾਲੇ ਉਹ ਕਰਵਾ ਲਏ।
ਮੰਮੀ, ਅੰਮਾ ਮੈਨੂੰ ਸ਼ਿਮੂ ਕਹਿੰਦੀ ਸੀ ਵੀ ਐਸੇ ਨਾ ਮੇਰੇ ਵਾਸਤੇ ਕੁਛ ਨਾ ਲਿਆਇਓ।
ਹੂੰ ਹੂੰ ਨਾ ਖਾਇਓ ਫਿਰ, ਨਹੀਂ ਕੁਛ ਖਾਣਾ ਤਾਂ ਤੂੰ। ਇਹ ਕਹਿੰਦੀ ਮੈਂ ਪੀਜ਼ਾ ਖਾਣਾ, ਇਹਦੇ ਡੈਡੀ ਇਹਦੇ ਵਾਸਤੇ ਪੀਜ਼ਾ ਕਰਾਉਣਗੇ। ਮੈਂ ਤਾਂ ਡਾਕਟਰ ਨੇ ਕਿਹਾ ਵੀ ਕੁਛ ਨਹੀਂ ਖਾਣਾ ਹੁਣ ਤਾਂ। ਬਾਕੀ ਆਏਂ ਆ ਹਨਾ, ਉਹ ਗੱਲ ਤਾਂ ਨਹੀਂ ਬਣਦੀ ਜਿਵੇਂ ਅੱਗੇ ਕੋਈ ਅਮਰੂਦ ਵਗੈਰਾ ਦੰਦੀਆਂ ਵੱਢ ਕੇ ਖਾ ਲੈਂਦੇ ਸੀ, ਵੀ ਉਵੇਂ ਨਹੀਂ ਮੈਨੂੰ ਲੱਗਦਾ ਮੈਂ ਦੰਦੀ ਵੱਢ ਕੇ ਖਾ ਸਕਦੀ।
ਨਹੀਂ, ਮੈਂ ਦੋ ਪੀਸ ਖਾ ਲੂੰਗੀ। ਮੰਮੀ, ਇੱਥੇ ਹੀ ਖਾ ਲੈਂਦੇ ਆ।
ਹਾਂ।
ਖਾਂਦੀ ਜਾਂਦੀ ਜਾਂਦੀ ਖਾ ਲੂੰਗੀ ਪੀਜ਼ਾ।
ਕੀ? ਘਰੇ ਜਾ ਕੇ ਖਾ ਲਿਓ, ਨਾਲੇ ਉਹ ਖਾ ਲੂਗੀ।
ਜੇ ਹਜੇ ਇੱਥੇ ਖਾਣ ਦਾ ਮਜ਼ਾ ਉੱਥੇ ਕਿੱਥੇ ਨਹੀਂ।
ਫਿਰ ਤੂੰ ਆਪਦਾ ਖਾ ਲਈ, ਉਹ ਘਰੇ ਜਾ ਕੇ ਖਾ ਲੂਗੀ। ਕਿਰਨ ਹੋਰ ਹੀ ਲੱਗਦਾ ਬੋਲਣ ਦੇ ਵਿੱਚ ਨਵੇਂ ਸੋਹਣੇ ਲੱਗਦੇ ਆ।
ਯੈਸ।
ਹੁਣ ਤਾਂ ਜਮੀ ਇੰਨਾ ਜ਼ਿਆਦਾ ਮੌਸਮ ਇੰਨਾ ਕੁ ਜ਼ਿਆਦਾ ਖਰਾਬ ਆ ਨਾ ਮੌਸਮ ਅੱਜ, ਕੋਈ ਹਾਲ ਹੀ ਨਹੀਂ।
ਹਾਂ,
ਵੈਸੇ ਸਾਨੂੰ ਡਾਕਟਰ ਦੇ ਸਾਨੂੰ ਐਵੇਂ ਸੀਗਾ ਕਿ ਪਤਾ ਨਹੀਂ ਕਿੰਨਾ ਟਾਈਮ ਲੱਗੂਗਾ, ਬਸ 10 ਮਿੰਟ ਹੀ ਲੱਗੇ ਮੈਨੂੰ ਇਸ ਕਿਤੇ ਅੱਜ ਵੀ ਨਾ ਹੋਰ ਕਿਤੇ ਇੰਜੈਕਸ਼ਨ ਵਗੈਰਾ ਲਾਉਣ।
10 ਮਿੰਟ ਹੀ ਲੱਗੇ।
ਬਸ ਇੱਕ ਵਾਰੀ ਕਾਟਨ ਜੀ ਲਾਈ ਉਹਨਾਂ ਨੇ ਤੇ ਉਹਦੇ ਨਾਲ ਹੀ ਬਸ ਦਵਾਈ ਜੀ ਲਾ ਕੇ ਜੇ ਤੇ ਉਹਦੇ ਨਾਲ ਚਿਪਕ ਜੇ ਗਏ।
ਇੱਕ ਫੈਵੀਕਵਿਕ ਵਗੈਰਾ ਹੀ ਲਾਈ ਹੋਊਗੀ ਯਾਰ, ਹਨਾ?
ਤੇ ਪਤਾ ਨਹੀਂ ਕੀ ਲਾਇਆ ਸੀਗਾ ਉਹਨਾਂ ਨੇ, ਦਵਾਈ ਜੀ ਦੰਦਾਂ ਜਿਹੇ ਦੇ ਵਿੱਚ ਐਂ ਚਿਪਕਾ ਜਿਹੀ ਦਿੱਤੀ ਨਾਲ।
ਪਤਾ ਨਹੀਂ ਕੋਈ ਇਹੋ ਜਿਹੀ ਚੀਜ਼ ਹੋਊਗੀ। ਹੁਣ ਤੈਨੂੰ ਅਲਕਤ ਜੀ ਤਾਂ ਨਹੀਂ ਆਉਂਦੀ ਕੋਈ?
ਤੇ ਅਲਕਤ ਤਾਂ ਆਉਂਦੀ ਕਿ ਇੱਕ ਦੋ ਦਿਨ ਤਾਂ ਉਹ ਕਹਿੰਦਾ ਸੀ।
ਡਾਕਟਰ ਵੀ ਫੀਲ ਜਿਹਾ ਹੋਊਗਾ,
ਹੂੰ ਹੂੰ
ਹੋਰ ਹੀ ਹੁੰਦਾ, ਖੜਕੇ ਜਿਹੇ ਜਾਂਦੇ ਆ
ਖੜਕੀ ਜਾਂਦੇ।
ਵੀ ਦੂਜੇ ਦੰਦ ਵਿੱਚ ਜੇ ਵੱਜਦੇ ਆ, ਤਾਂ ਕਰਕੇ
ਹੂੰ ਬਾਕੀ ਇੱਕ ਦੋ ਦਿਨਾਂ ਚ ਹੋ ਜਾਊਗਾ ਸੈੱਟ।
ਇੱਕ ਦੋ ਦਿਨਾਂ 'ਚ ਸੈੱਟ ਹੋ ਜਾਊਗਾ। ਹਾਏ ਹਾਏ, ਰੱਬ ਨੇ ਅੱਜ ਤੇ ਜਮੀ ਨੇਰ ਪਾਤਾ ਤੇ ਦੇਖੀ ਅੱਜ ਤਾਂ ਸਫਾਈਆਂ ਕਰਨੀਆਂ ਸੀਗੀਆਂ ਵੀ ਗੁਰਦੁਆਰਾ ਨਗਰ ਕੀਰਤਨ ਦਾ ਕਰਕੇ,
ਹਾਂ ਹਨਾ, ਸਹੀ ਗੱਲ ਹੈ ਯਾਰ।
ਤੇ ਹੁਣ ਇਹੋ ਜਿਹੇ 'ਚ ਹੁਣ ਕਿਹੜੇ ਸਫਾਈਆਂ ਹੋਣਗੀਆਂ,
ਆਪਾਂ ਨੂੰ ਸੁਬਾਹ ਉੱਠ ਕੇ ਕਰਨਾ। ਸਫਾਈਆਂ ਵਿੱਚ ਰੇਤਾ ਤਾਂ ਗਿੱਲਾ ਹੋਇਆ ਪਿਆ ਸਾਰਾ ਗਾ, ਤੇ ਕੋਈ ਬੋਕਰ ਨਹੀਂ ਵੱਜਣੀ, ਕੋਈ ਉਹ ਨਹੀਂ।
ਚਿੱਕੜ ਚੀਲਾ ਜਾ।
ਸਵੇਰੇ ਹੀ ਰੇਤਾ ਸਿੱਟਾਂਗੇ, ਸਵੇਰੇ ਹੀ ਰੇਤਾ ਸਿੱਟਾਂਗੇ ਆਪਾਂ,
ਦੇਖੋ ਖੇਤਾਂ ਦੇ ਵਿੱਚ ਕੋਈ ਹਾਲ ਨਹੀਂ ਹੈਗਾ ਗਾ। ਸਵੇਰੇ ਚੱਲਦੇ ਆ।
ਕਿਉਂਕਿ 11 ਵਜੇ ਤੋਂ ਪਹਿਲਾਂ ਤਾਂ ਨਗਰ ਕੀਰਤਨ ਚੱਲਦਾ ਹੀ ਨਹੀਂ, ਸ਼ੁਰੂ ਹੀ ਨਹੀਂ ਹੁੰਦਾ। ਜੇ ਇਹੋ ਜਿਹਾ ਮੌਸਮ ਹੋਇਆ ਤਾਂ ਸਵੇਰੇ ਹੀ ਰੇਤਾ ਸਿੱਟ ਲਾਂਗੇ।
ਇਹ ਮੈਨੂੰ ਨਵੇਂ ਸਾਲ ਦਾ ਗਿਫਟ ਦਵਾ ਕੇ ਲਿਆਏ ਆ।
ਦੰਦ ਲਵਾ ਕੇ ਲਿਆਂਦੇ ਤੇਰੇ। ਵੇਖ ਵੇਖ ਮੇਰਾ ਗਿਫਟ, ਜਿਹੜਾ ਮੈਂ ਤੈਨੂੰ ਗਿਫਟ ਦਿੱਤਾ, ਕੋਈ ਦੇ ਸਕਦਾ ਇਹੋ ਜਿਹਾ ਗਿਫਟ?
ਲੈ ਇਹੋ ਜਿਹੇ ਗਿਫਟ, ਇਹੋ ਜਿਹਾ ਗਿਫਟ।
ਦੰਦ ਤਾਂ ਖਰਾਬ ਤੂੰ ਕਰੇ, ਤੇਰੇ ਸਹੀ ਮੈਂ ਕਰਾਈ, ਵੇਖ।
ਉਹ ਤਾਂ ਫਿਰ ਹਨਾ ਵੀ ਜਦੋਂ ਤੇਰੇ ਲੜ ਲੱਗੀਆਂ ਤੇ ਫਿਰ ਵੀ ਤੂੰ ਹੀ ਕਰਾਉਣੇ ਆ, ਹੋਰ ਕਿਹਨੇ ਕਰਾਉਣੇ ਆ ਹਨਾ ਵੀ। ਖਰਾਬ ਵੀ ਇੱਥੇ ਆ ਕੇ ਹੋਇਆ, ਮੇਰੇ ਉੱਥੇ ਤਾਂ ਨਹੀਂ ਖਰਾਬ ਹੋਇਆ, ਹੁਣ ਹੀ ਹੋਇਆ।
ਅੱਛਾ, ਹੁਣ ਸਾਡਾ ਪਾਣੀ ਮਾੜਾ ਹੋ ਗਿਆ।
ਨਹੀਂ, ਪਾਣੀ ਨਹੀਂ ਮਾੜਾ ਹੋਇਆ, 2 ਕੁ ਸਾਲਾਂ ਦੀ ਖਰਾਬ ਹੋਇਆ।
ਤੂੰ ਇੱਥੇ ਆ ਕੇ ਤਾਂ ਪਹਿਲਾਂ ਰਾਜੀ ਹੋਈ ਆ, ਉੱਥੇ ਤਾਂ ਤੂੰ ਕੀ ਸੀ, ਪਤਲੀ ਡੱਕੇ ਵਰਗੀ ਸੀ ਜਦੋਂ ਉਹ ਸੀਗੀ ਤੂੰ।
ਮੈਂ ਦੰਦਾਂ ਦੀ ਗੱਲ ਕਰਦੀ ਆ, ਉਹ ਤਾਂ ਸਾਰਿਆਂ ਦਾ ਵਿਆਹ ਤੋਂ ਬਾਅਦ ਤਾਂ ਫਰਕ ਪਈ ਜਾਂਦਾ ਸਾਰਿਆਂ ਦਾ।
ਪੈਂਦਾ ਪੈਂਦਾ ਪੈ ਜਾਂਦਾ ਹੈ ਫਰਕ ਸੋਹਣਿਆ।
ਹਾਂ
ਚਲੋ ਕੋਈ ਗੱਲ ਨਹੀਂ, ਤਾਂ ਲਵਾਉਣੇ ਤਾਂ ਸੀਗੇ ਹੀ ਹਨਾ, ਨਹੀਂ ਤਾਂ ਕੋਈ ਹਾਲ ਥੋੜੀ ਸੀ ਦੰਦਾਂ ਦੁੰਦਾਂ ਦਾ।
ਹਾਂ, ਹੁਣ ਦੇਖਾਂਗੇ ਤੱਤਾ ਠੰਡਾ ਲੱਗਦਾ ਕਿ ਨਹੀਂ ਲੱਗਦਾ।
ਹੁਣ ਤਾਂ ਨਹੀਂ ਲੱਗਣਾ। ਕੀ ਕਹਿੰਦਾ ਡਾਕਟਰ ਕਹਿੰਦਾ?
ਜਿੰਨਾਂ ਤੇ ਕੈਪ ਚੜੇ ਉਹਨਾਂ ਤੇ ਤਾਂ ਨਹੀਂ ਲੱਗਦਾ, ਤੇ ਬਾਕੀ ਤਾਂ ਉਦਾਂ ਹੀ ਆ, ਜੜਾਂ ਜੁੜਾਂ ਜਿਹੀਆਂ ਦਰਦ ਕਰਦੀਆਂ ਰਹਿੰਦੀਆਂ।
ਉਹ ਤਾਂ ਫਿਰ ਜਾੜ ਤਾਂ ਅਲੱਗ ਗੱਲ ਹੈ ਨਾ, ਜਾੜ ਤਾਂ ਨਵੀਂ ਲੱਗਦੀ ਨਹੀਂ।
ਹਾਂ, ਵੀ ਉਹ ਪਈਆਂ ਵੀ ਸਾਫ਼ ਹੈ ਤਾਂ ਉਹ ਕਿਹੜਾ ਆ ਸਾਫ਼ ਆ ਪਤਾ, ਉਹ ਤਾਂ ਕਈ ਵਾਰੀ ਨਾ ਰੇਸ਼ਾ ਵਗੈਰਾ ਪੈ ਜਾਂਦਾ, ਤਾਂ ਕਰਕੇ ਦਰਦ ਕਰਨ ਲੱਗ ਜਾਂਦੀ।
ਹਾਂ ਸਾਫ ਪਈਆਂ, ਉਹ ਤਾਂ ਵਿੱਚ ਮਾੜਾ ਮੋਟਾ ਰੇਸ਼ਾ ਰੂਸ਼ਾ ਹੁੰਦਾ ਕਈ ਵਾਰੀ। ਹੂੰ
ਚਲੋ ਜੀ, ਚੱਲਦੇ ਆਪਾਂ ਘਰੇ ਤੇ ਦੇਣੇ ਆ।
ਕੋਈ ਹਾਲ ਆ ਯਾਰ ਅੱਜ, ਕੋਈ ਹਾਲ ਨਹੀਂ।
ਰੱਬ ਨੇ ਠੰਡ ਹੀ ਅੱਜ ਪਾਈ ਹੈ। ਤੇ ਧਾਰਾਂ ਵਗੈਰਾ ਫਿਰ ਮੰਮੀ ਤਾਂ ਕਿੱਥੋਂ ਜਾ ਵੜੂਗੀ, ਫਿਰ ਧਾਰਾਂ ਵਗੈਰਾ ਫਿਰ ਮੰਮੀ ਕਢਾਊਗੀ, ਜਾਂ ਇਹ ਨਹੀਂ ਜਾਣਾ ਫਿਰ ਕੌਣ ਕਢਾਊਗਾ।
ਹੂੰ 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 ਹਾਂ ਹਾਂ, ਕਢਾਉਣਾ ਹੀ ਪੈਣਾ।
ਚਲੋ ਜੀ, ਘਰੇ ਪਹੁੰਚ ਗਏ। ਹੂੰ ਰੋਈ ਕਾਹਤੋਂ ਜਾਂਦੀ ਆ?
ਅੱਗੇ ਨੇ ਦਾ।
ਅੱਜ ਤੜਕੇ ਦੀ ਤੂੰ ਛਿੱਤਰ ਹੀ ਖਾਈ ਜਾਂਦੀ ਆ। ਕੀ ਹੋ ਗਿਆ?
ਲਓ ਜੀ, ਕੱਢ ਲਈਏ ਧਾਰਾਂ, ਟਾਈਮ ਨਾਲ ਕੰਮ ਨਿਬੇੜ ਦਈਏ। ਇਸ ਟਾਈਮ ਮੌਸਮ ਬਹੁਤ ਖਰਾਬ ਆ, ਕਿਉਂਕਿ ਬਾਰ-ਬਾਰ ਜਿਹੜਾ ਗੱਲ ਹੋਵੇ ਉਹੀ ਆਈ ਜਾਂਦੀ ਹੈ। ਕੱਲ੍ਹ ਦੰਦ ਦਿਖਾਉਣ ਤੋਂ ਐਵੇਂ ਜਿਹਾ ਲੱਗਦਾ ਸੀ, ਅੱਜ ਬੋਲਣ ਤੋਂ ਐਵੇਂ ਲੱਗੀ ਜਾਂਦਾ। ਕਿਮੂ, ਕਿਵੇਂ ਲੱਗੇ ਪੁੱਤੂ? ਕਿਵੇਂ ਲੱਗੇ?
ਸੋਹਣੇ। ਸੋਹਣੇ।
ਸੋਹਣੇ ਲੱਗੇ। ਅੰਦਰ ਆ ਜਾਣਾ, ਬਾਹਰ ਕਾਹਤੋਂ ਭੇਜੇ ਨੇ? ਇੱਧਰ ਖੜ ਜਾ।
ਗੋਹਾ।
ਗੋਹਾ ਫਲੈਸ਼ ਆਨ ਨਹੀਂ ਹੁੰਦੀ।
ਕਰਾਵਾਂ? ਹੁਣ ਹੋਈ ਆ।
ਅੱਜ ਲਾਈਟ ਵੀ ਹੁਣ ਆਈ ਹੈ, ਇੰਨਾ ਸ਼ੁਕਰ ਹੈ ਵੀ ਧਾਰਾਂ ਵੇਲੇ ਨੂੰ ਆ ਗਈ, ਕਿਉਂਕਿ ਟੈਂਕੀਆਂ ਟੂੰਕੀਆਂ ਭਰੀਆਂ, ਹੁਣ ਗੀਜ਼ਰ ਛੱਡਿਆ, ਪਾਣੀ ਗਰਮ ਹੁਣ ਤੇ ਠੰਡੇ ਪਾਣੀ ਨਾਲ ਥਣ ਧੋਣ ਨੂੰ ਵੀ ਨਹੀਂ ਜੀ ਕਰਦਾ ਪਸ਼ੂਆਂ ਦੇ। ਗਏ ਤਾਂ ਡੈਡੀ ਵਰਗੇ?
ਹਾਂ।
ਚੱਲ ਜਾ ਵੜੋ ਪੁੱਤ ਫਿਰ। ਲਓ ਜੀ, ਕੰਮ ਵਗੈਰਾ ਆਪਾਂ ਕਰੇ ਆਂਦੇ ਤੇ ਅੱਜ ਤਾਂ ਜਿਵੇਂ ਕਹਿ ਦਈਏ ਵੀ ਝੜੀ ਜਿਹੀ ਵਾਲਾ ਦਿਨ ਆ ਹਨਾ। ਪਹਿਲਾਂ ਘੱਟ ਧੁੰਦ ਜਿਹੀ ਡਿੱਗਦੀ ਸੀਗੀ, ਹੁਣ ਤਾਂ ਜਾਣੀ ਕਿ ਮੀਂਹ, ਆਪਾਂ ਧੁੰਦ ਨਹੀਂ ਕਹਿ ਸਕਦੇ। ਧਾਰਾਂ ਵਗੈਰਾ ਦਾ ਕੱਢ ਕੇ ਦੁੱਧ ਬਾਅਦ ਸਾਂਭਤਾ ਤੇ ਪਸ਼ੂ ਵੀ ਸਾਂਭਿਆਂ ਦੇ ਪਾਣੀ ਵਗੈਰਾ ਪਿਆ ਕੇ। ਤੇ ਫਿਰ ਹੁਣ ਕਿਉਂਕਿ ਆਪਣੇ ਬਲੌਗ ਜਿਹੜਾ ਅਪਲੋਡ ਕਰਨ ਦਾ ਟਾਈਮ ਹੋ ਗਿਆ ਤੇ ਇਸ ਦੇ ਨਾਲ ਹੀ ਆਪਾਂ ਬਲੌਗ the and ਕਰਾਂਗੇ। ਕੱਲ੍ਹ ਨੂੰ ਹੋ ਸਕੇ ਆਪਣੇ ਵੀ ਜਿਵੇਂ ਕਿ ਆਪਣੇ ਪਿੰਡ ਦੇ ਵਿੱਚ ਹੈ ਨਾ ਨਗਰ ਕੀਰਤਨ ਹੈ, ਤੇ ਆਪਾਂ ਜਿੰਨਾ ਕੁ ਹੋ ਸਕਿਆ ਬਲੌਗ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਰੱਬ ਸੁੱਖ ਰੱਖੇ, ਮੌਸਮ ਸੋਹਣਾ ਰਵੇ ਹੈ ਨਾ, ਫੇਰ ਹੀ ਸਾਰਾ ਕੁਛ ਵਧੀਆ ਹੋਊਗਾ। ਤੇ ਚਲੋ, ਜਿਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਬਲੌਗ the and. ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਬਲੌਗ ਹੈ ਤੁਸੀਂ ਇੰਜੋਏ ਕਰ ਸਕੋ।